ਆਓ ਮੈਂ ਆਪਕੇ ਨਾਲ ਇੱਕ ਸ਼ਾਹੀ ਵਿਆਹ ਦੀ ਗੱਲ ਕਰਨੀ ਹੈ। ਆ ਪਿੱਛੇ ਜਿਹੇ ਅੰਬਾਨੀਆਂ ਤੇ ਅਡਾਨੀਆਂ ਦੇ ਪੁੱਤਰ ਦਾ ਵਿਆਹ ਹੋਇਆ, 8 ਕਰੋੜ ਦਾ ਲਹਿੰਗਾ ਉਹ ਭੈਣ, ਉਹ ਧੀ ਉਸ ਪਰਿਵਾਰ ਦਾ ਅੰਗ ਬਣ ਕੇ ਪਾ ਕੇ ਆਈ। ਉਸ ਨੂੰ ਲੋਕ ਸ਼ਾਹੀ ਵਿਆਹ ਆਖਦੇ ਨੇ। ਅੰਬਾਨੀਆਂ ਤੇ ਅਡਾਨੀਆਂ ਨੂੰ ਅੱਜ ਅਸੀਂ ਦੁਨੀਆ ਦੇ ਸਰਮੌਰ ਉਹਨਾਂ ਨੂੰ ਲੌਂਗ ਲੈਂਡ ਮੰਨਦੇ ਹਾਂ। ਪਰ ਆਪਣੇ ਖਾਲਸਾ ਰਾਜ ਦੀ ਮੈਂ ਗੱਲ ਕਰਾਂ ਤੁਹਾਡੇ ਨਾਲ, ਇੱਕ ਵਿਲੱਖਣਤਾ ਭਰਿਆ ਇਤਿਹਾਸ, ਧਿਆਨ ਦਿਓ। ਸਰਦਾਰ ਬੁੱਢਾ ਸਿੰਘ ਹੋਏ ਸ਼ੁਕਰ ਚੱਕੀਆ ਮਿਸਲ ਦੇ ਜਥੇਦਾਰ। ਸਰਦਾਰ ਬੁੱਢਾ ਸਿੰਘ ਨੇ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲੋਂ ਅੰਮ੍ਰਿਤ ਪਾਨ ਕੀਤਾ ਤੇ ਨਾਮ ਰੱਖਿਆ ਸਰਦਾਰ ਬੁੱਧ ਸਿੰਘ। ਸਰਦਾਰ ਬੁੱਧ ਸਿੰਘ ਦੇ ਘਰ ਦੋ ਪੁੱਤਰ ਪੈਦਾ ਹੋਏ, ਨੌਧ ਸਿੰਘ ਤੇ ਚੰਦਾ ਸਿੰਘ। ਫਿਰ ਨੌਧ ਸਿੰਘ ਦੇ ਘਰ ਇੱਕ ਪੁੱਤਰ ਪੈਦਾ ਹੋਇਆ, ਸਰਦਾਰ ਚੜ੍ਹਤ ਸਿੰਘ, ਸ਼ੁਕਰ ਚੱਕੀਆ ਮਿਸਲ ਦੇ ਜਥੇਦਾਰ। ਇਹਨਾਂ ਨੇ ਇੱਕ ਸ਼ੁਕਰ ਚੱਕ ਪਿੰਡ ਵਸਾਇਆ, ਇੱਥੇ ਵਸ ਗਿਆ। ਅੱਜ ਉੱਥੇ ਗੁਜਰਾਂਵਾਲਾ ਦਾ ਕਿਲ੍ਹਾ ਬਣਿਆ ਹੋਇਆ ਹੈ। ਫਿਰ ਇਹਨਾਂ ਦੇ ਘਰ, ਨੌਧ ਸਿੰਘ ਦੇ ਘਰ ਪੁੱਤਰ ਪੈਦਾ ਹੋਇਆ ਸਰਦਾਰ ਚੜ੍ਹਤ ਸਿੰਘ। ਚੜ੍ਹਤ ਸਿੰਘ ਦੇ ਘਰ ਪੁੱਤਰ ਪੈਦਾ ਹੋਇਆ ਸਰਦਾਰ ਮਹਾ ਸਿੰਘ। ਤੇ ਸਰਦਾਰ ਮਹਾ ਸਿੰਘ ਜਦੋਂ ਜਵਾਨ ਹੋਏ, ਫਿਰ ਇਹਨਾਂ ਦੀ ਸ਼ਾਦੀ ਹੋਈ। ਫਿਰ ਇਹਨਾਂ ਦੇ ਘਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ, ਕਿਉਂਕਿ ਸਰਦਾਰ ਮਹਾ ਸਿੰਘ ਦੀ ਸ਼ਾਦੀ ਬੀਬੀ ਰਾਜ ਕੌਰ ਦੇ ਨਾਲ ਹੋਈ ਸੀ। ਜੀਂਦ ਇਲਾਕੇ ਦਾ ਰਾਜਾ ਗਜਪਤ, ਗਜਪਤ ਦੇ ਘਰ ਇੱਕ ਧੀ ਨੇ ਜਨਮ ਲਿਆ, ਜਿਹੜਾ ਕਿ ਸਮੇਂ ਦੀ ਉਸ ਵੰਗਾਰ ਨੂੰ ਦੇਖਦਿਆਂ ਹੋਇਆਂ ਇਸ ਬੱਚੀ ਨੂੰ ਕਿਤੇ ਪਰਿਵਾਰ ਨੇ ਘੜੇ ਵਿੱਚ ਦਬਾ ਦਿੱਤਾ ਸੀ। ਇੱਕ ਸਾਧੂ ਮਹਾਤਮਾ ਆਏ ਗੁੱਦਰ ਸ਼ਾਹ ਜੀ, ਤੇ ਰਾਜਾ ਗਜਪਤ ਉਦਾਸ ਬੈਠਾ ਹੈ। ਪੁੱਛਿਆ, ਰਾਜਨ, ਅੱਜ ਤੁਸੀਂ ਉਦਾਸ ਬੈਠੇ ਹੋ? ਕਹਿਣ ਲੱਗੇ, ਮਹਾਰਾਜ, ਗੁਨਾਹ ਕਰ ਬੈਠੇ ਹਾਂ। ਘਰ ਵਿੱਚ ਧੀ ਪੈਦਾ ਹੋਈ ਸੀ, ਸਮੇਂ ਨੂੰ ਦੇਖਦਿਆਂ ਹੋਇਆਂ ਬੱਚੀ ਨੂੰ ਘੜੇ ਵਿੱਚ ਪਾ ਕੇ ਦੱਬ ਦਿੱਤਾ ਧਰਤੀ ਵਿੱਚ। ਕਹਿਣ ਲੱਗੇ, ਮਿੱਟੀ ਨੂੰ ਖੋਦਿਆ ਜਾਏ, ਘੜੇ ਨੂੰ ਬਾਹਰ ਕੱਢਿਆ, ਬੱਚੀ ਆਪਣਾ ਅੰਗੂਠਾ ਚੁੰਘ ਰਹੀ ਸੀ। ਤੇ ਪਤਾ ਬਾਬਾ ਗੁੱਦਰ ਸਿੰਘ ਨੇ ਕੀ ਆਖਿਆ, ਗੁੱਦਰ ਸ਼ਾਹ ਨੇ? ਕਹਿਣ ਲੱਗੇ, ਰਾਜੇ ਗਜਪਤ, ਇਹ ਜੀਂਦ ਰਿਆਸਤ ਦਾ ਰਾਜਾ ਸੀ, ਇਹ ਪਤਾ ਕਿੰਨੀ ਬੇਟੀ ਮਹਾਨ ਹੋਏਗੀ? ਇਹਦੇ ਘਰ ਇੱਕ ਰਾਜਾ ਮਹਾਬਲੀ ਪ੍ਰਤਾਪੀ ਪੁੱਤਰ ਪੈਦਾ ਹੋਏਗਾ। ਤੇ ਫਿਰ ਬੱਚੀ ਜਦੋਂ ਜਵਾਨ ਹੋਈ, ਜਿਵੇਂ ਅੱਜ ਆਪਾਂ ਜੁੜ ਬੈਠੇ ਹਾਂ ਇੱਥੇ, ਪਰਿਵਾਰ ਨੇ ਦਿਲਾਂ ਦੀਆਂ ਸਾਂਝਾਂ ਬਣਾਈਆਂ। ਇਹ ਬੱਚੀ ਜਵਾਨ ਹੋਈ ਤੇ ਫਿਰ ਇਹਨਾਂ ਦਾ ਰਿਸ਼ਤਾ ਸਰਦਾਰ ਮਹਾ ਸਿੰਘ ਦੇ ਨਾਲ ਤੈਅ ਹੋਇਆ। ਤੇ ਜਦੋਂ ਇਹਨਾਂ ਦਾ ਵਿਆਹ ਹੋ ਗਿਆ, ਫਿਰ ਇਹਨਾਂ ਦੇ ਘਰ 13 ਨਵੰਬਰ 1780 ਈਸਵੀ ਨੂੰ ਘਰ ਵਿੱਚ ਸ਼ੇਰੇ ਪੰਜਾਬ ਦਾ ਜਨਮ ਹੋਇਆ। ਤੇ ਸਰਦਾਰ ਮਹਾ ਸਿੰਘ ਇੱਕ ਮੁਹਿੰਮ ਤੋਂ ਜੰਗ ਜਿੱਤ ਕੇ ਘਰ ਆਏ ਤੇ ਗੋਲੀ ਨੇ ਦਾਸੀ ਨੇ ਵਧਾਈ ਦਿੱਤੀ, ਮਹਾਰਾਜ ਵਧਾਈ ਹੋਵੇ, ਘਰ ਵਿੱਚ ਪੁੱਤਰ ਦਾ ਜਨਮ ਹੋਇਆ।
ਤੇ ਸਰਦਾਰ ਮਹਾ ਸਿੰਘ ਨੇ ਆਪਣੇ ਪੁੱਤਰ ਦਾ ਨਾਮ ਰਣ ਦਾ ਜੇਤੂ ਰਣਜੀਤ ਸਿੰਘ ਰੱਖਿਆ, ਜਿਸ ਨੂੰ ਅੱਜ ਸ਼ੇਰੇ ਪੰਜਾਬ ਆਖਿਆ ਜਾਂਦਾ ਹੈ। 10-12 ਸਾਲ ਦੇ ਹੋਏ, ਪਿਤਾ ਦੇ ਨਾਲ ਚੰਗੀ ਘੋੜਸਵਾਰੀ, ਤਲਵਾਰ ਦੇ ਧਨੀ ਬਣ ਗਏ, ਸ਼ਿਕਾਰ ਖੇਡਣਾ ਅਕੀਦਾ ਬਣ ਗਿਆ। ਬਾਹਰ ਨਿਕਲੇ ਦੂਸਰੀ ਰਿਆਸਤ ਵਿੱਚ, ਇੱਕ ਹਸ਼ਮਤ ਖਾਂ ਚੱਠਾ, ਜਿਹੜਾ ਸਾਨੂੰ ਵਾਰ-ਵਾਰ ਵੰਗਾਰਦਾ ਸੀ, ਸ਼ੇਰੇ ਪੰਜਾਬ ਦਾ ਘੋੜਾ ਅੱਗੇ ਗਿਆ ਤੇ ਹਸ਼ਮਤ ਖਾਨ ਨੇ ਇਸ ਬੱਚੇ ਨੂੰ ਆਪਣੇ ਕਲਾਵੇ ਵਿੱਚ ਲੈਣਾ ਚਾਹਿਆ। ਯਾਦ ਰੱਖਿਓ, ਹੋਣਹਾਰ ਬਿਰਵਾ ਕੇ ਚਿਕਨੇ ਚਿਕਨੇ ਪਾਤ। ਘੋੜੇ ਤੋਂ ਉਤਰਿਆ ਨੌਜਵਾਨ ਗੱਭਰੂ, ਸ਼ੇਰੇ ਪੰਜਾਬ, 12 ਸਾਲ ਉਮਰ ਹੈ, ਉਹ ਭਰਵਾਂ ਵਾਰ ਕੀਤਾ ਇੱਕ, ਹਸ਼ਮਤ ਖਾਨ ਨੂੰ ਧਰਤੀ ਤੇ ਲਟਾ ਦਿੱਤਾ ਤੇ ਸਰਦਾਰ ਮਹਾ ਸਿੰਘ ਨੇ ਘੁੱਟ ਕੇ ਆਪਣੀ ਛਾਤੀ ਨਾਲ ਲਾ ਲਿਆ, ਆਖਿਆ, ਵਾਹ ਪੁੱਤਰਾ, ਹੁਣ ਮੈਨੂੰ ਤੇਰੇ ਤੇ ਭਰੋਸਾ ਹੋ ਗਿਆ, ਸਿੱਖ ਰਾਜ ਦੀਆਂ ਨੀਹਾਂ ਅੱਜ ਪੱਕੀਆਂ ਹੋ ਗਈਆਂ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੁਸੀਂ ਇਕਾਗਰਤਾ ਬਣਾ ਕੇ ਬੈਠੇ ਹੋ, ਆਪਣਾ 1.5 ਘੰਟੇ ਦਾ ਸਮਾਂ ਹੈ। ਮੈਂ ਤੁਹਾਡੇ ਨਾਲ ਖਾਲਸਾ ਰਾਜ ਦਾ ਪਰਚਮ ਕਿੱਥੋਂ ਤੱਕ ਝੁਲਦਾ ਹੈ, ਉਹ ਸਿੱਖ ਰਾਜ ਦੀ ਗੱਲ ਤੇ ਕੰਵਰ ਨੌ ਨਿਹਾਲ ਦੇ ਵਿਆਹ ਦੀਆਂ ਬਾਤਾਂ ਪਾਉਣੀਆਂ ਤੁਹਾਡੇ ਨਾਲ। ਆਪਾਂ ਸਾਂਝਾ ਇਤਿਹਾਸ ਕਰਨਾ, ਇੱਕੋ ਲੜੀ ਚੱਲੇਗੀ, ਇੱਕੋ ਲੜੀ। ਹੁਣ ਸ਼ੇਰੇ ਪੰਜਾਬ ਦੀ ਸ਼ਾਦੀ ਹੋਈ, ਵੈਸੇ ਇਹਨਾਂ ਦੀਆਂ ਪੰਜ ਰਾਣੀਆਂ। ਇਹ ਜਦੋਂ ਜਵਾਨ ਹੋਏ ਤਾਂ ਧੀਆਂ ਪੁੱਤਰ ਵਿਆਹੇ ਜਾਂਦੇ ਨੇ, ਜਿਵੇਂ ਅੱਜ ਆਪਾਂ ਵਿਆਹ ਕਰਦੇ ਹਾਂ ਤੇ ਜੁੜ ਬੈਠੇ ਹਾਂ। ਤੇ ਸਭ ਤੋਂ ਵੱਡੇ ਪੁੱਤਰ ਟਿੱਕਾ ਖੜਕ ਸਿੰਘ, ਟਿੱਕਾ ਸ਼ੇਰ ਸਿੰਘ, ਟਿੱਕਰ ਤਾਰਾ ਸਿੰਘ, ਮੁਲਤਾਨਾ ਸਿੰਘ, ਕਸ਼ਮੀਰਾ ਸਿੰਘ, ਪਿਛੌਰਾ ਸਿੰਘ ਤੇ ਸਭ ਤੋਂ ਛੋਟੇ ਕੰਵਰ ਦਲੀਪ ਸਿੰਘ। ਘਰ ਵਿੱਚ ਸੱਤ ਪੁੱਤਰ ਪੈਦਾ ਹੋਏ। ਵੱਡਾ ਪੁੱਤਰ ਹੈ ਟਿੱਕਾ ਖੜਕ ਸਿੰਘ, ਜਵਾਨ ਹੋਏ ਤੇ ਇਹਨਾਂ ਦੀ ਸ਼ਾਦੀ ਬੀਬੀ ਚੰਦ ਕੌਰ ਦੇ ਨਾਲ ਹੋ ਗਈ। ਸ਼ਾਦੀ ਤੋਂ ਬਾਅਦ ਇਹਨਾਂ ਦੇ ਘਰ ਵਿੱਚ ਜਿਵੇਂ ਸਰਦਾਰ ਸ਼ਿਕਾਰਾ ਸਿੰਘ ਅੱਜ ਜੁੜ ਕੇ ਬੈਠੇ ਨੇ ਗੁਰੂ ਦੇ ਚਰਨਾਂ ਵਿੱਚ, ਬੇਟਾ ਜਸ਼ਨਪ੍ਰੀਤ ਦੇ ਵਿਆਹ ਦੀਆਂ ਖੁਸ਼ੀਆਂ ਮਨਾ ਰਹੇ ਨੇ। 500 ਦਮੜਾ ਮਾਇਆ ਹਾਜ਼ਰ ਹੋਈ ਹੈ, ਮਾਇਆ ਭੇਟ ਕਰਕੇ ਗਏ ਨੇ। ਤੇ ਘਰ ਵਿੱਚ ਪੋਤਰੇ ਦਾ ਜਨਮ ਹੋਇਆ ਭੈਣੋ, ਤੇ ਸ਼ੇਰੇ ਪੰਜਾਬ ਨੇ ਉਸ ਦਿਨ ਖਜ਼ਾਨੇ ਦਾ ਮੂੰਹ ਖੋਲ੍ਹ ਦਿੱਤਾ। ਮਹਿਲਾਂ ਵਿੱਚ ਆਤਿਸ਼ਬਾਜ਼ੀ ਹੋਈ, ਜੰਗੀ ਕਰਤੱਵ ਹੋਏ, ਵਧਾਈਆਂ ਦੇਣ ਵਾਲੇ ਲੋਕ ਆਉਂਦੇ ਤੇ ਮੋਹਰਾਂ ਵੰਡੀਆਂ ਜਾਂਦੀਆਂ। ਇੰਨਾ ਚਾਅ ਹੁੰਦਾ ਘਰ ਵਿੱਚ ਧੀਆਂ ਪੁੱਤਰਾਂ ਦੀਆਂ ਜਦੋਂ ਦਾਤਾਂ ਮਿਲ ਜਾਂਦੀਆਂ ਨੇ। ਤੇ ਸ਼ੇਰੇ ਪੰਜਾਬ ਜਦੋਂ ਰਾਤ ਨੂੰ ਸੌਂਦੇ, ਆਪਣੇ ਸਿਰਹਾਣੇ ਥੱਲੇ 101 ਮੋਹਰ ਰੱਖ ਲੈਂਦੇ। ਜਦੋਂ ਨਵਾਂ ਸੂਰਜ ਉਦੇ ਹੁੰਦਾ, ਆਪਣੇ ਪੋਤਰੇ ਦੇ ਸਿਰ ਤੋਂ ਵਾਰ ਕੇ ਮੋਹਰਾਂ ਤੇ ਗਰੀਬਾਂ ਨੂੰ ਦਾਨ ਕੀਤਾ ਜਾਂਦਾ। ਹੁਣ ਬੱਚਾ ਜਵਾਨ ਹੋ ਗਿਆ ਘਰ ਵਿੱਚ, ਟਿੱਕਾ ਖੜਕ ਸਿੰਘ ਤੇ ਬੀਬੀ ਚੰਦ ਕੌਰ ਨੇ ਆਖਿਆ, ਸ਼ੇਰੇ ਪੰਜਾਬ, ਕਿਰਪਾ ਕਰੋ, ਕੋਈ ਚੰਗੇ ਸਾਊ ਘਰਾਣੇ ਦੀ ਬੱਚੀ ਮਿਲ ਜਾ, ਜਿਵੇਂ ਆਪਾਂ ਜੁੜ ਬੈਠੇ ਮੋਮੀ ਪਰਿਵਾਰ ਅੱਜ। ਤੇ ਫਿਰ ਕਿਸੇ ਚੰਗੀ ਬੱਚੀ ਦੀ, ਚੰਗੇ ਪਰਿਵਾਰ ਦੀ ਭਾਲ ਵਿੱਚ ਪਰਿਵਾਰ ਜੁਟ ਜਾਂਦਾ ਹੈ ਤੇ ਕਿਸੇ ਸਾਊ ਵਿਚੋਲੇ ਦੇ ਕੋਲ, ਕਿਸੇ ਰਿਸ਼ਤੇਦਾਰ ਦੇ ਨਾਲ ਆਪਣੇ ਦਿਲਾਂ ਦੀ ਸਾਂਝ ਰੱਖਦਾ ਕਿ ਚੰਗਾ ਪਰਿਵਾਰ ਹੋਵੇ, ਲੜਕੀ ਸੁਚੱਜੀ ਹੋਵੇ, ਸਾਊ ਹੋਵੇ, ਜਿਹੜਾ ਸਾਡੇ ਪਰਿਵਾਰ ਨੂੰ ਸੰਭਾਲ ਸਕੇ, ਘਰ ਨੂੰ ਚਲਾ ਸਕੇ।
ਹੁਣ ਸਮਾਂ ਬਣਿਆ ਤੇ ਸ਼ੇਰੇ ਪੰਜਾਬ ਦੇ ਰਾਜ ਭਾਗ ਦੇ ਚਾਰ ਥੰਮ ਮੰਨੇ ਜਾਂਦੇ ਨੇ। ਅਕਾਲ ਤਖਤ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨਿਹੰਗ, ਸਰਦਾਰ ਹਰੀ ਸਿੰਘ ਜੀ ਨਲੂਆ, ਦੋ ਵਾਰੀ ਕਸ਼ਮੀਰ ਦਾ ਗਵਰਨਰ ਰਿਹਾ, ਇੱਧਰ ਪਿਸ਼ਾਵਰ ਦਾ ਫੌਜਾਂ ਦਾ ਕਮਾਂਡਰ ਤੇ ਗਵਰਨਰ ਵੀ ਰਿਹਾ। ਤੀਸਰਾ ਜਰਨੈਲ ਨਿਧਾਨ ਸਿੰਘ ਪੰਜ ਹੱਥਾ, ਘੋੜੇ ਤੋਂ ਉਤਰਦਾ, ਫੌਜਾਂ ਵਿੱਚ ਜਾ ਵੜਦਾ ਤੇ ਪੰਜਾਂ ਦੇ ਸ਼ਸਤਰ ਖੋਹ ਕੇ ਬਾਹਰ ਆ ਜਾਂਦਾ। ਜੇ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਰ ਦੀਜੈ ਕਹਾ ਨਾ ਕੀਜੈ। ਇਹਨਾਂ ਬਹਾਦਰ ਸੀ। ਇਹਨਾਂ ਦਾ ਹੁਣ ਚੌਥਾ ਜਰਨੈਲ ਹੈ, ਪਹਿਲਾ ਤੇ ਆਖਰੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਸਰਦਾਰ ਨਿਹਾਲ ਸਿੰਘ ਦਾ ਪੁੱਤਰ। ਇਹਨਾਂ ਦੇ ਘਰ ਵਿੱਚ ਧੀ ਪੈਦਾ ਹੋਈ ਤੇ ਬੜੇ ਲਾਡਾਂ ਚਾਵਾਂ ਦੇ ਨਾਲ ਧੀ ਦਾ ਨਾਮ ਰੱਖਿਆ ਨਾਨਕੀ। ਧੀ ਜਵਾਨ ਹੋ ਗਈ ਤੇ ਅੱਜ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਸ਼ੇਰੇ ਪੰਜਾਬ ਦੇ ਰਾਜ ਮਹਿਲਾਂ ਵਿੱਚੋਂ ਲਾਹੌਰ ਤੋਂ ਘਰ ਪਰਤੇ, ਭਰਤੀ ਹੋ ਗਏ ਸਨ ਰਾਜ ਭਾਗ ਵਿੱਚ, ਸ਼ੇਰੇ ਪੰਜਾਬ ਦੇ ਜਰਨੈਲ ਬਣ ਗਿਆ, ਫੌਜਾਂ ਦੇ ਕਮਾਂਡਰ ਆਗੂ ਬਣ ਕੇ ਲੜਦੇ ਰਹੇ। ਤੇ ਜਦੋਂ ਘਰ ਆਇਆ ਤੇ ਸਰਦਾਰਨੀ ਨੇ ਦਰਵਾਜ਼ਾ ਖੋਲ੍ਹਿਆ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦਾ ਘੋੜਾ ਅੰਦਰ ਆਇਆ ਮਹਿਲਾਂ ਵਿੱਚ। ਅੱਜ ਸਾਡੇ ਕੋਲ ਗੱਡੀਆਂ ਨੇ, ਪੁਰਾਤਨ ਸਮੇਂ ਵਿੱਚ ਸਰਦਾਰ ਬੁੱਧ ਸਿੰਘ ਦੇ ਕੋਲ ਦੇਸਾਂ ਘੋੜੀ ਸੀ। ਜੇਹਲਮ ਤੇ ਚਨਾਬ ਦਰਿਆ 50 ਵਾਰੀ ਉਹਨਾਂ ਨੇ ਘੋੜੀ ਤੇ ਸਵਾਰੀ ਕਰਕੇ ਪਾਰ ਕੀਤਾ ਸੀ। ਇੱਕ ਦਿਨ ਦੇ ਵਿੱਚ ਜੇਹਲਮ ਨੂੰ 7 ਵਾਰੀ ਪਾਰ ਕੀਤਾ ਸਰਦਾਰ ਬੁੱਧ ਸਿੰਘ ਨੇ, ਉਹਨਾਂ ਨੂੰ ਬੁੱਢਾ ਸਿੰਘ ਵੀ ਆਖਿਆ ਜਾਂਦਾ ਹੈ। ਤੇ ਸਰਦਾਰ ਬੁੱਧ ਸਿੰਘ ਨੂੰ ਦੇਸਾਂ ਵਾਲੀ ਘੋੜੀ ਵਾਲਾ ਸਰਦਾਰ ਕਿਹਾ ਜਾਂਦਾ ਸੀ। ਤੇ ਜਦੋਂ ਘੋੜਾ ਸਰਦਾਰ ਦਾ ਘਰੇ ਆਇਆ ਤੇ ਸਰਦਾਰਨੀ ਨੇ ਮੰਜਾ ਡਾਹ ਦਿੱਤਾ, ਸਰ੍ਹਾਣਾ ਰੱਖਿਆ, ਜਲ ਪਾਣੀ ਦਾ ਗਲਾਸ ਭਰ ਕੇ ਲੈ ਕੇ ਆਏ ਸਰਦਾਰ ਜਰਨੈਲ ਸਿੰਘ ਜੀ। ਅੱਜ ਇਹਨਾਂ ਦੇ ਭਤੀਜੇ ਦਾ ਵਿਆਹ ਘਰ ਵਿੱਚ, ਅਥਾਹ ਪਿਆਰ ਤੇ ਖੁਸ਼ੀਆਂ ਚਾਅ ਨੇ। ਅੱਜ ਇੱਕ ਖੁਸ਼ੀ ਅਧੂਰੀ ਸਰਦਾਰ ਰਮਿੰਦਰ ਸਿੰਘ ਜੀ, ਉਹ ਵੀ ਸਾਡੇ ਨਾਲ ਬੈਠੇ ਹੁੰਦੇ। ਆਹ ਰੌਣਕਾਂ, ਆਹ ਇਕੱਠ, ਆਹ ਪਿਆਰ ਸਾਨੂੰ ਹੋਰ ਹਿਸਾਬ ਨਾਲ ਲੱਗਣਾ ਸੀ, ਪਰ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਅੱਜ ਸਾਡੇ ਕੋਲ ਬਿਰਾਜਮਾਨ ਨੇ। ਆਖੋ ਸਤਿਨਾਮ। ਜਿਨ੍ਹਾਂ ਦੀ ਯਾਦ ਨਾ ਵਿਸਰੇ, ਉਹ ਜਿਨ੍ਹਾਂ ਦੀ ਔਲਾਦ ਚੰਗੀ ਹੋਏ, ਉਹ ਜਿਨ੍ਹਾਂ ਦਾ ਪਰਿਵਾਰ ਸੁਚੱਜਾ ਹੋਏ, ਉਹ ਬੰਦੇ ਦੁਨੀਆ ਤੇ ਸਦਾ ਜਿਉਂਦੇ ਨੇ ਤੇ ਸਦਾ ਰਾਜ ਕਰਦੇ। ਉਹਨਾਂ ਵੱਲੋਂ ਵੀ 500 ਦਮੜਾ ਮੈਂ ਹਾਜ਼ਰ ਹੋਈ ਹੈ। ਮੈਂ ਸਾਰੇ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦਾ। ਘਰ ਵਿੱਚ ਧੀ ਜਵਾਨ ਹੋਈ ਤੇ ਰਾਤ ਪੈ ਚੁੱਕੀ ਹੈ। ਅੱਜ ਵਰਗਾ ਯੁੱਗ ਨਹੀਂ ਸੀ। ਅੱਜ ਦੇਖੋ, ਮਾਂ ਦੇ ਨਾਲੋਂ ਧੀ ਵੱਖ ਰਹਿੰਦੀ ਹੈ, ਧੀ ਦੇ ਨਾਲੋਂ ਮਾਂ ਵੱਖ ਰਹਿੰਦੀ ਹੈ। ਆਪੋ ਆਪਣੇ ਕਮਰੇ ਨੇ, ਬੈੱਡਰੂਮ। ਬਾਪ ਨਾਲੋਂ ਪੁੱਤਰ ਵੱਖ ਰਹਿੰਦਾ ਤੇ ਪੁੱਤਰ ਨਾਲੋਂ ਬਾਪ ਵੱਖ ਰਹਿੰਦਾ। ਸਾਰੇ ਪਰਿਵਾਰ ਨੇ ਇੱਕ ਕਮਰੇ ਵਿੱਚ ਇਕੱਠਿਆਂ ਪੈ ਜਾਣਾ ਰਾਤ ਨੂੰ। ਕੋਈ ਦੁੱਖ ਸੁੱਖ ਹੋਣਾ, ਕੋਈ ਸਮਾਂ ਆ ਜਾਣਾ ਤੇ ਉਹਦੀਆਂ ਵਿਚਾਰਾਂ ਹੋਣੀਆਂ।
تے ਮੰਜਾ ਡਾਹ ਦਿੱਤਾ, ਸਰਦਾਰ ਜੀ ਬੈਠੇ ਨੇ, ਜਲ ਪਾਣੀ ਛਕਿਆ ਤੇ ਦੁੱਧ ਦਾ ਛੰਨਾ ਭਰ ਕੇ ਲੈ ਕੇ ਆਈ ਬੀਬਾ। ਆਖਿਆ, ਸਰਦਾਰ ਜੀ, ਸ਼ੇਰੇ ਪੰਜਾਬ ਦੀਆਂ ਹੱਦਾਂ ਤੇ ਬਹੁਤ ਵਧਾ ਦਿੱਤੀਆਂ ਨੇ, ਤੁਸੀਂ ਬੜੀ ਦੂਰ ਤੱਕ ਲੜ ਕੇ ਆ ਗਏ ਹੋ, ਪਰ ਸਾਡੀ ਘਰ ਵਿੱਚ ਧੀ ਜਵਾਨ ਹੋਈ ਹੈ, ਕਿਸੇ ਦਾ ਵੀ ਫਿਕਰ ਕੀਤਾ ਤੁਸੀਂ? ਤੇ ਪਤਾ ਕੀ ਆਖਿਆ ਸਰਦਾਰ ਸੰਤ ਸਿੰਘ ਅਟਾਰੀ ਵਾਲੇ ਨੇ? ਕਹਿਣ ਲੱਗੇ, ਕਰਤਾਰ ਭਲੀ ਕਰੇਗਾ, ਧੰਨ ਧੰਨ ਰਾਮਦਾਸ ਪਾਤਸ਼ਾਹ ਮਹਾਰਾਜ ਸਾਡੇ ਕਾਜ ਆਪ ਸਵਾਰ ਦੇਵੇਗਾ। ਕਿਉਂਕਿ ਸ਼ੇਰੇ ਪੰਜਾਬ ਦੇ ਨਾਲ ਸਰਦਾਰ ਸੰਤ ਸਿੰਘ ਅਟਾਰੀ ਵਾਲੇ ਦਰਬਾਰ ਸਾਹਿਬ ਜਾਂਦੇ ਰਹਿੰਦੇ ਸੀ। ਤੇ ਜਦੋਂ ਇਸ ਗੁਰੂ ਦੇ ਆਸੇ ਤੇ ਆਪਾਂ ਅਰਦਾਸ ਕਰਦੇ ਹਾਂ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ, ਫਿਰ ਗੁਰੂ ਸਫਲਤਾ ਭਰ ਦਿੰਦੇ ਨੇ। ਦੋ ਚਾਰ ਦਿਨ ਘਰ ਰਹਿਣ ਤੋਂ ਬਾਅਦ ਤੇ ਸਰਦਾਰ ਸੰਤ ਸਿੰਘ ਅਟਾਰੀ ਵਾਲੇ ਤੁਰਨ ਲੱਗੇ ਤੇ ਬੀਬੀ ਨੇ ਘੋੜੇ ਦੀ ਵਾਗ ਫੜ ਲਈ। ਕਹਿਣ ਲੱਗੀ, ਸਰਦਾਰ ਜੀ, ਛੇਤੀ ਜਾਇਓ ਤੇ ਛੇਤੀ ਲੈ ਕੇ ਆਇਓ, ਮੇਰੀ ਧੀ ਵਾਸਤੇ ਖੁਸ਼ੀ, ਆਪਾਂ ਧੀ ਦਾ ਵਿਆਹ ਛੇਤੀ ਕਰ ਦੇਣਾ, ਕਾਜ ਰਚਾਉਣੇ ਨੇ। ਤੇ ਸਰਦਾਰ ਜਦੋਂ ਚੜ੍ਹਿਆ ਘੋੜੇ ਤੇ, ਤੇ ਬੀਬੀ ਖੜ੍ਹੀ ਤੱਕਦੀ ਆ ਉਸ ਰਸਤੇ ਨੂੰ। ਜਾ ਪਹੁੰਚਦਾ ਲਾਹੌਰ, ਸ਼ੇਰੇ ਪੰਜਾਬ ਦਾ ਲੱਗਾ ਹੋਇਆ ਦਰਬਾਰ। ਤੇ ਜਾ ਕੇ ਫਤਿਹ ਬੁਲਾਈ, ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸ਼ੇਰੇ ਪੰਜਾਬ ਨੇ ਕਮਲਜੀਤ ਸਿੰਘ ਦੀ ਦੂਰ ਅੰਦੇਸ਼ੀ ਨਜ਼ਰ ਨੂੰ ਨਜ਼ਰ ਭਰ ਕੇ ਤੱਕਿਆ। ਆਖਿਆ, ਸ਼ਾਮ ਸਿੰਘ ਪੁੱਤਰਾ, ਅੱਜ ਤੇਰੇ ਅੰਦਰ ਕੋਈ ਦਰਦ ਹੈ, ਤੇਰੇ ਅੰਦਰ ਕੁਝ ਸਮੋਇਆ ਹੋਇਆ, ਤੇਰੇ ਚਿਹਰੇ ਤੇ ਦੱਸੀ, ਇਹਦਾ ਚਿਹਰਾ ਉਤਰਿਆ ਹੋਇਆ ਹੈ। ਤੂੰ ਮੇਰਾ ਜਰਨੈਲ ਹੈ। ਉਹ ਦੱਸ ਇਹ ਕਿਸੇ ਨੇ ਕੋਈ ਤਾਅਨਾ ਮਾਰਿਆ ਜਾਂ ਕਿਸੇ ਦਾ ਕੋਈ ਕਰਜ਼ਦਾਰ ਜਾਂ ਕਿਸੇ ਨੂੰ ਕੁਝ ਦੇਣਾ ਤੇ ਸ਼ੇਰੇ ਪੰਜਾਬ ਤੇਰੇ ਲਈ ਹਾਜ਼ਰ ਹੈ। ਹਾਜ਼ਰ ਕਿਉਂ ਹੈ? ਅੱਗੇ ਜਾ ਕੇ ਦੱਸਾਂਗਾ। ਆਖਿਆ, ਮਹਾਰਾਜ, ਤੁਹਾਡੇ ਰਾਜ ਭਾਗ ਵਿੱਚ ਭੁੱਖਾ ਕੋਈ ਥੱਲੇ ਨਹੀਂ ਸੌਂਦਾ, ਪਰ ਮਹਾਰਾਜ, ਤੁਹਾਡੇ ਘਰ ਵਿੱਚ ਪੰਜਾਂ ਪੁਸ਼ਤਾਂ ਤੋਂ ਘਰ ਵਿੱਚ ਕਿਸੇ ਧੀ ਨੇ ਜਨਮ ਨਹੀਂ ਲਿਆ। ਜਿਸ ਘਰ ਵਿੱਚ ਧੀ ਪੈਦਾ ਹੋਵੇ, ਉੱਥੇ ਸੱਭਿਆਚਾਰ ਪੈਦਾ ਹੋ ਜਾਂਦਾ ਹੈ ਤੇ ਮਾਂ-ਬਾਪ ਦੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਸ਼ੇਰੇ ਪੰਜਾਬ ਸਮਝ ਗਏ ਕਿ ਸਰਦਾਰ ਸੰਤ ਸਿੰਘ ਅਟਾਰੀ ਵਾਲੇ ਦੀ ਧੀ ਘਰ ਵਿੱਚ ਜਵਾਨ ਹੋਈ ਹੈ ਕਿ ਆਉਣ ਜਾਣ ਬਣਿਆ ਹੋਇਆ ਸੀ। ਕੋਲ ਬੁਲਾ ਕੇ ਸ਼ੇਰੇ ਪੰਜਾਬ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਆਪਣੀ ਗਲਵੱਕੜੀ ਵਿੱਚ ਲੈ ਕੇ ਪਿਆਰ ਦੇ ਚਾਰ ਸ਼ਬਦ ਬੋਲ ਤੇ ਉਹ ਆਖਦਾ
ਓ ਸ਼ਾਮ ਸਿੰਘ ਸਰਦਾਰ ਦੀ, ਓ ਸ਼ਾਮ ਸਿੰਘ ਸਰਦਾਰ ਦੀ ਇੱਕ ਸੁੰਦਰ ਧੀ ਮੁਟਿਆਰ, ਝੱਟ ਹੋਈ ਸਿਖਰ ਜਵਾਨ। ਝੱਟ ਹੋਈ ਸਿਖਰ ਜਵਾਨ, ਰੂਪ ਚੜਿਆ ਠਾਠਾਂ ਮਾਰ, ਇੱਕ ਘਰ ਵਿੱਚ ਬੈਠੇ ਸੋਚਦਾ। ਘਰ ਇੱਕ ਦਿਨ ਬੈਠਾ ਸੋਚਦਾ, ਕੋਈ ਲੱਭੀਏ ਸਭ ਪਰਿਵਾਰ, ਤੱਕ ਚਿਹਰੇ ਵੱਲ ਰਣਜੀਤ ਨੇ। ਤੱਕ ਚਿਹਰੇ ਵੱਲ ਰਣਜੀਤ ਨੇ ਝੱਟ ਲਿਆ ਆਵਾਜ਼ਾਂ ਮਾਰ, ਗੰਢ ਬੱਲੇ ਗੂੜ੍ਹੇ ਪਿਆਰ ਦੀ। ਗੰਢ ਬੱਲੇ ਗੂੜ੍ਹੇ ਪਿਆਰ ਦੀ, ਨਾ ਦੇਵੀਂ ਠੋਕਰ ਮਾਰ, ਮੇਲ ਕਰੀਏ ਚੰਨ ਚਕੋਰ ਦਾ। ਮੇਲ ਕਰੀਏ ਚੰਨ ਚਕੋਰ ਦਾ, ਤੂੰ ਮੇਰਾ ਸਿੰਘ ਸਰਦਾਰ, ਤੇਰੀ ਧੀ ਤੇ ਮੇਰਾ ਪੋਤਰਾ।
ਹੋ ਤੇਰੀ ਧੀ ਤੇ ਮੇਰਾ ਪੋਤਰਾ। ਤੇਰੀ ਧੀ ਤੇ ਮੇਰਾ ਪੋਤਰਾ ਹੈ ਕਮਲ ਬਰਖੁਰਦਾਰ, ਦਾਦੇ ਲਿਖਿਆ ਧੁਰ ਤੋਂ ਜਾਪਦਾ। ਦਾਦੇ ਲਿਖਿਆ ਧੁਰ ਤੋਂ ਜਾਪਦਾ, ਝੋਕ ਚ ਭਗਤ ਗਾ ਸਾਊ ਧੀ ਤੇ ਹੈ ਮੇਰੀ ਨਾਨਕੀ। ਸਾਊ ਧੀ ਹੈ ਤੇਰੀ ਨਾਨਕੀ, ਜੇ ਮੋੜਾ ਬਾਰਿਸ਼ ਦਾ ਛੰਦ ਚੱਲੇ ਹਰ ਸੰਗ ਦੀ। ਛੰਦ ਗੱਲ ਹਰ ਸੰਗ ਦੀ, ਛੇਤੀ ਛੇੜ ਸਰੰਗੀ ਤਾਰ, ਛੇਤੀ ਛੇੜ ਸਰੰਗੀ ਤਾਰ, ਛੇਤੀ ਛੇੜ ਸਰੰਗੀ ਤਾਰ।